ਸੰਗਰੂਰ ਪੁਲਸ ਨੇ ਸਫਲਤਾ ਹਾਸਲ ਕਰਦੇ ਹੋਏ ਦੋ ਲੁਟੇਰਾ ਗਿਰੋਹ ਦੇ ਸੱਤ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜਦਕਿ ਇੱਕ ਮੈਂਬਰ ਹਾਲੇ ਵੀ ਫਰਾਰ ਹੈ। ਪੁਲਸ ਵੱਲੋਂ ਗਿਰੋਹ ਨੂੰ ਇੱਕ ਕਾਰ ਚਾਲਕ ਨਾਲ ਕੀਤੀ ਲੁੱਟ ਦੀ ਵਾਰਦਾਤ ਦੇ ਅੱਧੇ ਘੰਟੇ ਬਾਅਦ ਹੀ ਨਾਕਾਬੰਦੀ ਕਰਕੇ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਦੂਸਰੇ ਗਿਰੋਹ ਨੂੰ ਕੁਝ ਦਿਨ ਪਹਿਲਾਂ ਹੋਈ ਲੁੱਟ ਦੀ ਵਾਰਦਾਤ ਦੀ ਜਾਂਚ ਦੌਰਾਨ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਹਥਿਆਰ, ਲੁੱਟੀ ਕਾਰ ਤੇ ਨਸ਼ਾ ਬਰਾਮਦ ਕੀਤਾ ਗਿਆ। ਪੁਲਸ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
ਇਹਨਾਂ ਦੇ ਵਿੱਚ ਜਿਹੜਾ ਇੱਕ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ, ਉਹਦੇ ਖਿਲਾਫ ਪਹਿਲੋਂ ਤਿੰਨ ਸੌ ਦੋ ਦੇ ਵਿੱਚੋਂ ਚੌਵੀ ਮਹੀਨੇ ਜੇਲ੍ਹ ਚ ਲਾ ਕੇ ਆਇਆ, ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੈ। ਬਾਕੀ ਅਸੀਂ ਕੰਸਰਨ ਥਾਣਿਆਂ ਤੋਂ ਹੋਰ ਇਹਨਾਂ ਦਾ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਆ, ਉਹ ਵੀ ਵੈਰੀਫਾਈ ਕੀਤਾ ਜਾਵੇ। ਇਹ ਕੁਝ ਦਿਨ ਪਹਿਲੋਂ ਇੱਕ ਗੱਡੀ ਚੋਰੀ ਹੋਈ ਸੀ, ਉਹ ਮੁਕੱਦਮੇ ਦੇ ਵਿੱਚ ਗੱਡੀ ਵੀ ਰਕਮ ਬਰਾਮਦ ਕਰਾਈ ਹੈ, ਪਲੱਸ ਉਹਨਾਂ ਦੇ ਉੱਤੇ ਜਿਹੜਾ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ ਗੈਂਗ, ਕਿਉਂਕਿ ਉਹਨਾਂ ਕੋਲ ਜਿਹੜਾ ਇੱਕ ਤਿਆਰੀ 'ਚ ਸੀ ਗੈਂਗ ਦੀ, ਉਹਨਾਂ ਕੋਲੋਂ ਜਿਹੜਾ ਦੋ ਇਲੀਗਲ ਵੈਪਨ ਰਿਕਵਰ ਕਰਾਏ ਆ ਤੇ ਉਹਨਾਂ ਤੇ ਇੱਕ ਅਲੱਗ ਮੁਕੱਦਮਾ ਦਰਜ ਕੀਤਾ। ਇੱਕ ਭਵਾਨੀਗੜ੍ਹ ਦਾ ਜਿਹੜਾ ਪਹਿਲਾ ਕਾਰ ਚੋਰੀ ਵਾਲਾ ਸੀ, ਉਹ ਮੁਕੱਦਮਾ ਟਰੇਸ ਕੀਤਾ, ਪਲੱਸ ਕਾਰ ਦੀ ਰਿਕਵਰੀ ਕੀਤੀ ਹੈ। ਉਹਦੇ ਵਿੱਚ ਜਿਹੜਾ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ।
ਦਿਨ ਬ ਦਿਨ ਲੁੱਟ ਦੀਆਂ ਵਾਰਦਾਤਾਂ 'ਚ ਹੋ ਰਿਹਾ ਵਾਧਾ ਪੁਲਿਸ ਤੇ ਆਮ ਲੋਕਾਂ ਲਈ ਚਿੰਤਾ ਦਾ ਵਿਸ਼ਾ ਹੈ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।